ਹਾਜ਼ਰ ਆ ਤੇ ਗੱਲਾਂ ਕਰ ਰਹੇ ਟਿਕਟ ਦਾ, ਮਤੇ ਦਾ, ਧਿਆਨ ਦੀ ਪਤਾ ਪਈਏ। ਸਾਨੂੰ ਲੋਕ ਛਿੱਤਰ ਮਾਰ ਕੇ, ਪਿੰਡਾਂ 'ਚ ਬੈਠੇ ਵਰਕਰ, ਬੜੀ ਵੱਡੀ ਇਕੱਠ ਹੋਣਾ, ਜਿਮਨੀ ਚੋਣ ਸਰਕਾਰ ਹੈ ਇੱਕ ਬੰਨੇ, ਇੱਕ ਬੰਨੇ ਡਿਪਟੀ ਮੁੱਖ ਮੰਤਰੀ ਹੰਕਾਰਿਆ ਹੋਇਆ ਬੰਦਾ ਜਿਹੜਾ ਹੱਥੋਂ ਹੱਥੀ ਪੈਂਦਾ ਬੂਥਾਂ ਤੇ ਆਣ ਕੇ। ਪਿਛਲੇ ਬੂਥ ਤੇ ਲੜਾਈ ਹੋਈ ਆ ਮੇਰੀ ਉਹਦੇ ਨਾਲ, ਅਸੀਂ ਘੁਲੇ ਆ। ਮੈਂ ਤਿੰਨ ਵਾਰੀ ਰਵੀ ਨੂੰ ਫੋਨ ਕੀਤਾ, ਬੱਲੀ ਆਣ ਕੇ ਸੌਂ ਗਿਆ। ਮੈਂ ਆਵਾਜ਼ਾਂ ਮਾਰਦਾ ਰਿਹਾ, 11:30 ਵਜੇ ਤੱਕ ਵੋਟਾਂ ਪੈਂਦਾ ਰਹੀਆਂ, ਜੁਰਤ ਨਹੀਂ ਪਈ ਉਹਦੇ ਸਾਡੇ ਪਿੰਡ ਆਉਣ ਦੀ। ਮੈਂ ਝੂਠ ਨਹੀਂ ਮਾਰਦਾ, ਗੁਰੂ ਦੀ ਗੋਦ 'ਚ ਮੈਂ ਗੱਲ ਕਰ ਰਿਹਾ। ਮੈਂ ਪੰਜ ਵਾਰੀ ਫੋਨ ਕੀਤਾ, ਸਾਡੇ ਸਾਬਕਾ ਸਰਪੰਚ ਅੰਦਰ ਸਿੰਘ ਹੋਰੀਂ ਆਏ, ਸਾਹਮਣੇ ਬੈਠੇ ਆ। ਸਰਪੰਚ ਸਾਹਿਬ ਕੀਤਾ ਸੋ ਕੀਤਾ ਨਹੀਂ। ਅਸੀਂ 11 ਵਜੇ ਤੱਕ ਲੜਦੇ ਰਹੇ, ਬਜ਼ੁਰਗ ਸਾਰੇ ਸਾਡੇ ਨਾਲ ਬੈਠੇ ਆ। ਹਲਕੇ ਦਾ 400-500 ਕਾਂਗਰਸੀ ਲੈ ਕੇ 100 ਵੋਟ ਸਾਡੀ ਪ੍ਰੈਸ਼ਰ ਨਾਲ ਘਟਾ ਗਿਆ। ਇਹ ਗੱਲ ਬਿਲਕੁਲ ਡੀਸੀ ਦੀ ਕਰੋੜ ਰੁਪਏ ਦੀ ਆ। ਉਮੀਦਵਾਰ ਉਹ ਚਾਹੀਦਾ ਲੋਕਾਂ ਦੇ ਭਾਰ ਪਾਉਣ ਵਾਲਾ ਬੰਦਾ ਹੋਵੇ ਤੇ ਉਹਦੇ ਘਰ ਰੋਟੀ ਪੱਕਦੀ ਹੋਵੇ। ਮੈਂ ਨਾਲੇ ਉੱਠ ਕੇ ਕੱਲ੍ਹ ਨੂੰ ਬਾਂਹ ਖੜ੍ਹੀ ਕਰਦਾ, ਮੈਨੂੰ ਗੁਰੂ ਨੇ ਸਭ ਕੁਝ ਦਿੱਤਾ, ਦਿੱਤਾ ਲਾਇਆ। ਮੈਂ ਡਰਪੋਕ ਬੰਦਾ ਹੋ ਤੁਹਾਡੇ ਸਾਹਮਣੇ 2 ਕਰੋੜ ਦੀ ਆਵਾਜ਼ ਕਰਦਾ, ਮੈਂ ਇਲੈਕਸ਼ਨ ਲੜਾਂਗਾ, ਕੱਲ੍ਹ ਨੂੰ ਮੇਰੇ ਸੁੱਖੀ ਦਾ ਵੱਟ ਕੱਢ ਕੇ ਮੈਂ ਪਾਰਟੀ ਛੱਡ ਕੇ ਬਾਹਰ ਜਾਣਾ, ਮੇਰਾ ਪਰਿਵਾਰ ਨੂੰ ਨੁਕਸਾਨ ਹੁੰਦਾ ਨਹੀਂ। ਉਹ ਬੰਦਾ ਖਿਲਾਰੋ ਜਿਹਦੇ ਨਾਲ ਰੋਟੀ ਪੱਕਦੀ ਆ, ਜਾਨ ਹੈਗੀ ਆ।
ਸੱਦਿਆ ਗਿਆ, ਮੈਂ ਕਿਹਾ ਮੇਰੇ ਘਰ ਦੇ ਅਫਸੋਸ ਕਰਨ ਵਾਲੇ ਆਏ ਆ, ਸਾਡੇ ਅਵਤਾਰ ਸਿੰਘ ਹੋਣੇ ਗਏ ਸੀ, ਸਾਡੇ ਘਰ ਦੀ ਅਫਸੋਸ ਕਰਨ ਆਏ ਅਵਤਾਰ ਸਿੰਘ ਵੀ ਆਏ। ਇਹਨਾਂ ਨੂੰ ਗੱਲ ਕੀਤੀ ਵੀ ਕੱਲ੍ਹ ਆਪਾਂ ਤੁਹਾਨੂੰ ਬੁਲਾਵਾਂਗੇ, ਤੁਹਾਡਾ ਸਭ ਲਈ ਖਾਸ ਥੋੜਾ ਸਾਹਿਬ। ਚਲੋ ਮੇਰੇ ਵੀ ਮਨ 'ਚ ਆਇਆ ਅਵਤਾਰ ਸਿੰਘ ਦੀ ਹੋਈ, ਤੇ ਮੈਂ ਉਹ ਘਰੋਂ ਮੈਂ ਮਜਬੂਰੀ 'ਚ ਮੈਂ ਗਿਆ, ਪਰ ਉੱਥੇ ਜਿਹੜੀਆਂ ਸੀ ਉਹ ਕਾਪੀਆਂ ਪੜ੍ਹੀਆਂ ਸੀ ਸਾਡੀ, ਸਾਡੇ ਮਨ 'ਚ ਸੀ ਕਿ ਪੱਤਰਕਾਰ ਸਾਰੇ ਇਲਾਕਾ ਦੇ ਸੀ, ਕਾਪੀ ਬੈਠੇ ਸੀ, ਪਰ ਉੱਥੇ ਗੱਲ ਉਸ ਕਾਪੀਆਂ ਦੀ ਚੱਲ ਗਈ। ਮੈਂ ਗੁਰੂ ਘਰ ਤੱਕ ਖੜਾ ਹਾਂ, ਕੋਈ ਡੀਸੀ ਸਾਹਿਬ ਵੀ ਆਏ ਸੀ ਦੁਕਾਨ ਤੇ। ਮੈਂ ਕਿਹਾ ਮੈਨੂੰ ਮੈਂ ਯੂਰਪ ਦੀ ਵੀ ਵਕਾਲਤ ਕੀਤੀ ਤੇ ਯੂਥ ਅਕਾਲੀ ਦਲ ਦੀ ਜਿਹੜਾ ਖਰਚਾ ਜਿਹੜਾ ਵੀ ਹੋਇਆ ਸੀ, ਜਗਰੂਪ ਨੇ ਕੀਤਾ 50,000 ਦੀ ਕਾਪੀ ਇਹਨੂੰ ਫੜਾਤੀ, ਪੁੱਛ ਲਓ ਸਾਹਮਣੇ ਆ, ਇਹਦੀ ਕੱਲੇ ਦੀ ਮੈਂ ਕੱਲੇ ਨੇ ਵਕਾਲਤ ਕੀਤੀ ਉੱਥੇ। ਤੇ ਤੁਸੀਂ ਜਗਰੂਪ ਨੂੰ ਅਜੇ ਕੱਲ੍ਹ ਇਹਨੇ ਖਰਚਾ ਕੀਤਾ, ਤੁਸੀਂ ਫੇਰ ਪਰਚੀ ਫੜਾਤੀ। 2.5 ਲੱਖ ਦੀਆਂ ਪਰਚੀਆਂ ਦਾਸ ਨੂੰ ਵੀ ਫੜਾਈਆਂ ਅਸੀਂ ਘਰ ਦੇ। ਮੈਨੂੰ ਮੇਰੇ ਕਲਾਨੌਰ ਸਾਹਿਬ ਤੋਂ ਵੀ ਕਈ ਸੱਜਣਾਂ ਨੇ ਫੋਨ ਕੀਤੇ, ਜਿੱਦਾਂ ਮੈਂ ਕਿਹਾ ਮੈਂ ਵੈਸੇ ਨਹੀਂ ਨਾ ਮੈਂ ਪੈਸੇ ਇਕੱਠੇ ਕਰਦਾ, ਮੈਂ ਗੁਰੂ ਘਰ ਖਲੋ ਕੇ ਗੱਲ ਕਰਦੇ ਹਾਂ, ਮੈਂ 1 ਰੁਪਏ ਦੀ ਪਰਚੀ ਨਹੀਂ ਤੇਰੇ। ਔਰ ਸ਼ਹਿਰ ਉਹ ਬਿੱਟੂ ਚੱਲ ਗਿਆ, ਅਸੀਂ ਸੰਧੂ ਸਾਹਿਬ ਕੋਲ ਗਏ, ਸਾਨੂੰ ਉਹਨਾਂ ਬੁਲਾਇਆ, ਸਾਨੂੰ ਉੱਥੋਂ ਵੀ ਗੱਲ ਦੀ ਕਲੀਅਰ ਹੋ ਗਈ ਕਿ ਜਿਹੜੇ ਇਹ ਪੈਸੇ, ਪ੍ਰਧਾਨ ਜੀ ਇਹ ਗੱਲ ਕਰਦੀ ਹੈ ਵੀ ਪੈਸੇ ਮੈਨੂੰ ਨਹੀਂ ਦੇਣੇ, ਤੁਸੀਂ ਇਹ ਪੈਸੇ ਜਿਹੜੇ ਲੋਕ ਸਭਾ ਦੀ ਇਲੈਕਸ਼ਨ ਆਉਣ ਵਾਲੀ ਉੱਤੇ ਖਰਚਾ ਕਰੋ। ਮੈਂ ਪਹਿਲੇ ਦਿਨ ਤੋਂ ਹੀ ਅੜ ਗਿਆ, ਔਰ ਕਦੀ ਕਦੇ ਬੜੀ ਵਾਰੀ ਗੱਲ ਕੀਤੀ ਹੈ, ਇਸ ਗੱਲ ਦਾ ਜਵਾਬ ਬਿੱਟੂ ਵੀ ਹੈ। ਮੈਂ ਉਹਨੂੰ ਹਰ ਗੱਲ ਤੇ ਜਵਾਬ ਦਿੰਦਾ ਰਿਹਾ, ਮੈਂ ਕਿੱਦਾਂ ਜਾ ਕੇ ਲੋਕਾਂ ਕੋਲ ਇਹ ਪਰਚੀਆਂ ਮੰਗਣੀਆਂ ਸ਼ੁਰੂ ਕਰਦਾ, ਮੈਂ ਪੈਸਾ ਨਹੀਂ, ਮੈਂ ਉੱਥੇ ਗੱਲ ਆ ਗਈ ਫਿਰ।
ਜਿਹੜੀ ਅੱਜ ਮੀਟਿੰਗ ਹੋਈ ਹੈ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਅਸੀਂ ਸਮੁੱਚਾ ਡੇਰਾ ਬਾਬਾ ਨਾਨਕ ਹਲਕੇ ਦੇ ਜਿਹੜੇ ਸਾਰੇ ਸੀਨੀਅਰ ਆਗੂ, ਜਿਹੜੇ ਸਰਕਲ ਪ੍ਰਧਾਨ, ਜਿੰਨੇ ਵੀ ਆਗੂ ਆ ਸਾਰੇ, ਅੱਜ ਧੰਨ ਧੰਨ ਸਾਹਿਬ ਸ੍ਰੀ ਗੁਰੂ ਨਾਨਕ ਦੇਵ ਜੀ ਦੀ ਪਵਿੱਤਰ ਚਰਨ ਛੋਹ ਧਰਤੀ ਤੇ ਆਪਾਂ ਗੁਰਦੁਆਰਾ ਸਾਹਿਬ ਦਰਬਾਰ ਸਾਹਿਬ ਡੇਰਾ ਬਾਬਾ ਨਾਨਕ ਅਸੀਂ ਅੱਜ ਇੱਕ ਮੀਟਿੰਗ ਕੀਤੀ ਹੈ ਔਰ ਇਹਦੇ ਵਿੱਚ ਅਸੀਂ ਇੱਕ ਮਤਾ ਪਾਸ ਕੀਤਾ ਹੈ ਕਿ ਸਾਰੇ ਹਲਕੇ ਦੇ ਸਮੁੱਚੇ ਜਿਹੜੇ ਆ ਅਕਾਲੀ ਵਰਕਰ ਜਿਹੜੇ ਆ, ਸਰਦਾਰ ਸੁਖਬੀਰ ਸਿੰਘ ਜੀ ਬਾਦਲ ਸ਼੍ਰੋਮਣੀ ਅਕਾਲੀ ਦਲ ਦੇ ਜਿਹੜੇ ਪ੍ਰਧਾਨ ਨੇ, ਉਹਨਾਂ ਦੇ ਨਾਲ ਨੇ ਔਰ ਉਹਨਾਂ ਦਾ ਜਿਹੜਾ ਸਾਥ ਦੇਵਾਂਗੇ ਔਰ ਅੱਗੇ ਤੋਂ ਵੀ ਜਿਹੜਾ ਉਹਨਾਂ ਦਾ ਕੋਈ ਹੁਕਮ ਹੋਏਗਾ ਅਕਾਲੀ ਦਲ ਦਾ ਇੱਥੇ ਸ਼੍ਰੋਮਣੀ ਆਪਣਾ ਡੇਰਾ ਬਾਬਾ ਨਾਨਕ ਹਲਕੇ ਦਾ, ਉਹਦੇ ਤੇ ਆਪਾਂ ਸਾਰੇ ਜਿਹੜੇ ਸਹਿਮਤੀ ਨਾਲ ਹੁਕਮ ਚਲਾਵਾਂਗੇ।
ਸਰ, ਹਾਈ ਕਮਾਂਡ ਜੋ ਫੈਸਲਾ ਲਾਂਗੇ ਹਲਕਾ ਇੰਚਾਰਜ ਦਾ, ਕੀ ਤੁਸੀਂ ਸਾਰੇ ਸਹਿਮਤ ਹੋਗੇ ਜਾਂ ਕੋਈ ਵਿਰੋਧ ਹੈ?
ਨਹੀਂ, ਆਪਾਂ ਸਭ, ਕਿਉਂਕਿ ਸਾਨੂੰ ਹਾਈ ਕਮਾਂਡ ਨੇ ਜਿਹੜੇ ਕੋਈ ਦਿਸ਼ਾ ਨਿਰਦੇਸ਼ ਵੀ ਜਾਰੀ ਕੀਤੇ ਆ ਸਾਨੂੰ, ਤੇ ਕੋਸ਼ਿਸ਼ ਆਪਾਂ ਜਿਹੜੀ ਆ ਉਹਨਾਂ ਦੇ ਨਿਰਦੇਸ਼ਾਂ ਤੇ ਵੀ ਜਿਹੜੇ ਵਿਚਾਰ ਆਪਾਂ ਅੱਜ ਵੀ ਮੀਟਿੰਗ ਕੀਤੀ ਹੈ ਕਿ ਆਪਾਂ ਕਲਾਨੌਰ ਵੀ ਮੀਟਿੰਗ ਕਰਾਂਗੇ ਆਪਾਂ, ਉਹਦੇ ਤੋਂ ਉਹਨਾਂ ਸਾਨੂੰ ਇਹ ਗੱਲ ਕਹੀ ਆ ਕਿ ਇੱਕ ਇੱਕ ਪੈਨਲ ਬਣਾ ਕੇ ਦਿਓ ਕਿ ਜਿਹੜਾ ਡੇਰਾ ਬਾਬਾ ਨਾਨਕ ਹਲਕੇ ਦੇ ਅੰਦਰ, ਕਿਉਂਕਿ ਪਹਿਲਾਂ ਜਿੰਨੀ ਵੀ ਆਏ ਆ ਸਾਡੇ ਜਿਹੜੇ ਲੀਡਰ ਆਏ ਆ, ਉਹ ਡੇਰਾ ਬਾਬਾ ਨਾਨਕ ਹਲਕੇ ਤੋਂ ਬਾਹਰ ਹੀ ਆਏ ਆ ਸਾਰੇ, ਚਾਹੇ ਉਹ ਕੋਈ ਵੀ ਆਇਆ। ਹੁਣ ਸਾਨੂੰ ਜਿਹੜਾ ਇੱਕ ਉਹਨਾਂ ਮੌਕਾ ਦਿੱਤਾ ਕਿ ਡੇਰਾ ਬਾਬਾ ਨਾਨਕ ਹਲਕੇ ਦੇ ਅੰਦਰੋਂ ਇੱਕ ਪੈਨਲ ਤਿਆਰ ਕਰੋ ਜਿਹੜਾ ਕੋਈ ਇਦਾਂ ਦਾ ਕੋਈ ਲੜਾਈ ਲੜ ਸਕਦਾ ਹੈ। ਤੇ ਉਹ ਅਸੀਂ ਇੱਕ ਅਗਲੀ ਮੀਟਿੰਗ ਆਪਾਂ ਰੱਖਾਂਗੇ ਕਲਾਨੌਰ, ਉੱਥੇ ਆਪਾਂ ਬੈਠ ਕੇ ਫੈਸਲਾ ਕਰਾਂਗੇ। ਉਹਦੇ ਵਿੱਚ ਜਿਹੜੇ ਵੀ ਨਾਂ ਜਿਹੜੇ ਪੈਨਲ ਬਣਾ ਕੇ ਭੇਜੇ ਜਾਣਗੇ, ਉਹਨਾਂ ਤੇ ਉਹ ਵਿਚਾਰ ਕਰਨਗੇ।
ਕੀ ਫਤਿਹ। ਅੱਜ ਸ੍ਰੀ ਗੁਰੂ ਨਾਨਕ ਦੇਵ ਜੀ ਦੇ ਚਰਨ ਛੋਹ ਪ੍ਰਾਪਤ ਪਵਿੱਤਰ ਧਰਤੀ ਦੇ ਉੱਤੇ ਸ਼੍ਰੋਮਣੀ ਅਕਾਲੀ ਦਲ ਦੀ ਚੜ੍ਹਦੀ ਕਲਾ ਵਾਸਤੇ ਅਰਦਾਸ ਕਰਨ ਵਾਸਤੇ ਅਤੇ ਸੁਖਬੀਰ ਬਾਦਲ ਜੀ ਨੂੰ ਤਨੋਂ ਮਨੋਂ ਤੇ ਧਨ ਦੇ ਨਾਲ ਸਪੋਰਟ ਕਰਨ ਵਾਸਤੇ ਅਸੀਂ ਇੱਥੇ ਇਕੱਤਰ ਹੋਏ ਹਾਂ ਤੇ ਸੁਖਬੀਰ ਬਾਦਲ ਜੀ ਦੇ ਨਾਲ ਚਟਾਨ ਵਾਂਗੂ ਖੜੇ ਹਾਂ। ਜਿੱਥੇ ਵੀ ਉਹ ਸਾਨੂੰ ਜੋ ਵੀ ਹੁਕਮ ਲਾਉਣਗੇ, ਸ਼੍ਰੋਮਣੀ ਅਕਾਲੀ ਦਲ ਦੇ ਸਿਧਾਂਤਾਂ ਲਈ ਲੜਾਈ ਲੜਾਂਗੇ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਸਾਹਿਬ ਸ੍ਰੀ ਗੁਰੂ ਨਾਨਕ ਦੇਵ ਜੀ ਦੀ ਚਰਨ ਛੋਹ ਪ੍ਰਾਪਤ ਧਰਤੀ ਤੇ ਸਮੁੱਚੇ ਹਲਕਾ ਵਿਧਾਨ ਸਭਾ ਹਲਕਾ ਡੇਰਾ ਬਾਬਾ ਨਾਨਕ ਦੇ ਜਿਹੜੇ ਸੀਨੀਅਰ ਆਗੂ ਤੇ ਵਰਕਰ ਸਾਹਿਬਾਨ ਨੇ, ਉਹਨਾਂ ਦੀ ਇੱਕ ਇਕੱਤਰਤਾ ਹੋਈ ਹੈ, ਜਿਹਦੇ ਵਿੱਚ ਪਾਰਟੀ ਪ੍ਰਧਾਨ ਸਰਦਾਰ ਸੁਖਬੀਰ ਸਿੰਘ ਬਾਦਲ ਦੀ ਅਗਵਾਈ ਦੇ ਵਿੱਚ ਪੂਰਨ ਤੌਰ ਤੇ ਵਿਸ਼ਵਾਸ ਪ੍ਰਗਟ ਕੀਤਾ ਗਿਆ ਔਰ ਨਾਲ ਹੀ ਉਹਨਾਂ ਨੂੰ ਇਹ ਬੇਨਤੀ ਕੀਤੀ ਗਈ ਹੈ ਕਿ ਹਲਕਾ ਡੇਰਾ ਬਾਬਾ ਨਾਨਕ ਦੀ ਸੰਗਤ ਨੂੰ ਜੋ ਵੀ ਹੁਕਮ ਪਾਰਟੀ ਹਾਈ ਕਮਾਂਡ ਵੱਲੋਂ ਮਾਨਯੋਗ ਪ੍ਰਧਾਨ ਸਰਦਾਰ ਸੁਖਬੀਰ ਸਿੰਘ ਜੀ ਬਾਦਲ ਵੱਲੋਂ ਆਏਗਾ, ਪਾਰਟੀ ਵਰਕਰ ਉਹਦੇ ਤੇ ਫੁੱਲ ਚੜਾਉਣਗੇ। ਪਾਰਟੀ ਪੂਰੀ ਤਰ੍ਹਾਂ ਸ਼੍ਰੋਮਣੀ ਅਕਾਲੀ ਦਲ ਨੂੰ ਸਮਰਪਿਤ ਆ, ਕਿਸੇ ਬਾਗੀ ਦਾ, ਕਿਸੇ ਹੋਰ ਦਾ ਸਾਡੇ ਤੇ ਕੋਈ ਪ੍ਰਭਾਵ ਨਹੀਂਗਾ। ਅਸੀਂ ਸ਼੍ਰੋਮਣੀ ਅਕਾਲੀ ਦਲ ਦੇ ਨਾਲ ਚਟਾਨ ਵਾਂਗ ਖੜੇ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।